ਤਾਂ ਹਾਂਜੀ ਗਾਇਸ, ਰੁਕੋ ਰੁਕੋ, ਦੱਸਦਾ ਕੀ ਹੋਇਆ। ਤਾਂ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਾਡੇ ਗੁਰਦੁਆਰੇ 'ਚ ਰਹਿਣ ਸਵਾਈ ਦਾ ਕੀਰਤਨ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਇਸ ਕਰਕੇ ਸਾਰੇ ਰਹਿਣ ਸਵਾਈ ਕੀਰਤਨ ਸੀ ਤੇ ਸਾਡੇ ਘਰ ਸਾਰੇ ਤਿਆਰੀਆਂ ਕਰ ਰਹੇ ਸੀ ਤੇ ਮੰਮਾ ਨੇ ਵੀ ਆਪਣਾ ਕੰਮ ਨਿਬੇੜ ਰਹੇ ਸੀ। ਤੇ ਉਸ ਤੋਂ ਬਾਅਦ ਮੈਂ ਵੀ ਆਪਣਾ ਛੇਤੀ ਛੇਤੀ ਹੋਮਵਰਕ ਕੰਪਲੀਟ ਕੀਤਾ ਤੇ ਫਿਰ ਦੇਖਿਆ ਮੌਸਮ ਬਹੁਤ ਠੰਡਾ ਹੋ ਰਿਹਾ ਹੈ। ਇਸ ਖੁਸ਼ੀ 'ਚ ਮੈਂ ਚਾਹ ਪੀਤੀ ਤੇ ਚਾਹ ਬਹੁਤ ਟੇਸਟੀ ਸੀ। ਤੇ ਹਾਂਜੀ ਗਾਇਸ, ਫਿਰ ਮੇਰੇ ਨਾਲ ਇੱਕ ਘਟਨਾ ਘਟੀ, ਮੈਂ ਗਿਰ ਗਿਆ। ਇਹ 'ਚ ਮੈਨੂੰ ਥੋੜ੍ਹੀ ਬਹੁਤੀ ਸੱਟ ਲੱਗ ਗਈ ਗਾਇਸ, ਪਰ ਫਿਰ ਵੀ ਮੈਂ ਠੀਕ ਹਾਂ। ਤੇ ਥੋੜ੍ਹੀ ਬਹੁਤੀ ਸੱਟ ਤਾਂ ਲੱਗੀ। ਤੇ ਗਾਇਸ, ਹੁਣ ਹੋ ਗਿਆ ਸ਼ਾਮ ਦਾ ਟਾਈਮ ਰਹਿਣ ਸਵਾਈ ਕੀਰਤਨ ਦਾ। ਚੱਲ ਤੁਹਾਨੂੰ ਇਹ ਥੋੜ੍ਹੀ ਬਹੁਤੀ ਪਿਕਚਰ ਦਿਖਾਉਂਦੇ ਹਾਂ ਰਹਿਣ ਸਵਾਈ ਕੀਰਤਨ ਦੀਆਂ। ਚਲੋ ਦੇਖੋ।
ਪ੍ਰਭ ਨਾਨਕ ਬੰਧਨ ਛੋਰ।